ਬਣਾ ਨਵੇਂ।
ਚੱਲ ਬਣਾ ਲੈ ਬੱਚੇ।
ਲੈ ਬਈ ਆ ਚੱਕ ਓਏ। ਲੰਬੀ ਕੀ ਆ ਦੇਖ ਲੈ।
ਮੇਰੇ ਤਾਂ ਗੇਰੀ ਬੜੀਆ ਸੁੱਟਦਾ ਆਈ ਵਾਰ ਪੜਦੀ।
ਮੈਂ ਤਾਂ ਪਾਈ ਬੈਠਿਆ।
ਨਾਲੇ ਇਹ ਬਾਲੂ ਨਾਲ ਲੱਗ ਮੋੜ
ਉਹ ਬੋਲ ਦੂਆ, ਉਹ ਵੀ ਕਹਿ ਦੂਆ, ਕਹਿਦੀ ਨਹੀਂ ਕਿ ਕਿਤੇ ਵੀ ਅਸੀਂ ਤਾਂ ਮੇਰੀ ਲੈ ਗਏ। ਇਹ ਤੇ ਕੀ ਸੰਗ ਹੈ ਕੋਈ
ਜਿੰਨੀ ਲੈ ਗਈ ਕੋਈ ਫੇਰ ਉਹ ਨਹੀਂ ਜਦੋਂ ਹੁਣ ਸਰ ਉਹਦਾ ਸਾਡੇ ਦਾ ਸੁਲਕ ਬੇਜੀ ਉਹਦਾ ਲੈ ਉਹੀ ਨਹੀਂ ਟੁੱਟਦੀ।
ਤੋੜਤਾ ਜਿੰਦਾ ਤੋੜਤਾ।
ਹਾਂ, ਉਹ ਟੁੱਟਦੀ ਨਹੀਂ ਉਹਦਾ ਦੇਖਾ ਵੀ
ਟੁੱਟੀ ਨਹੀਂ ਗੀ ਸੁੱਕਦਾ ਭਾਵੇਂ ਇੰਨੀ ਮੋਟੀ।
ਓਏ ਯਾਰ।
ਪੱਕਾ ਖੇਤ ਛੱਡਦਾ ਨਿਆ। ਤੜਕੀ ਰੜਕਾ ਮਾਰਿਆ ਹੋਇਆ ਦੇਖ, ਰੜਕਾ ਮਾਰ ਕੇ
ਮਾਰ ਕੇ ਸਾਈਡ ਤੇ ਕਰਕੇ ਵੀ ਕਿਤੇ।
ਮੈਂ ਦਰਸ਼ਨ ਸਿੰਘ ਬਿਸ਼ਨਪੁਰਾ ਖੋਖਰ। ਰਾਤ ਘੱਟੋ ਘੱਟ ਪੰਦਰਾਂ ਮੋਟਰਾਂ ਤੇ ਤਕਰੀਬਨ ਤਾਰਾਂ ਦੀ ਚੋਰੀ ਹੋਈ ਹੈ। ਬੇਖੌਫ ਲਟੇਰੇ ਤਾਰਾਂ ਵੱਢ ਕੇ ਉਰੇ ਛਿੱਲ ਕੇ ਲੈ ਕੇ ਗਏ ਨੇ ਸੜਕ ਦੇ। ਰਾਤ ਨੂੰ ਖੇਤਾਂ ਦੇ ਵਿੱਚ ਕਿਸਾਨ ਆ ਨਹੀਂ ਰਹੇ, ਇਸ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਉਠਾਇਆ। ਇੱਥੇ ਤਾਰਾਂ ਛਿੱਲ ਕੇ ਮੌਜ ਨਾਲ ਝਾੜੂ ਮਾਰ ਕੇ ਇੱਧਰ ਕਣਕਾਂ 'ਚ ਤਾਰਾਂ ਡੇਗ ਗਏ ਨੇ। ਸਵੇਰੇ ਜਦੋਂ ਲੋ- ਕਿਸਾਨਾਂ ਨੂੰ ਪਤਾ ਲੱਗਿਆ, ਆ ਕੇ ਦੇਖਿਆ ਤਾਂ ਪੱਤਰਕਾਰ ਨੂੰ ਬੁਲਾਇਆ, ਤੇ ਥਾਣੇ ਸੂਚਨਾ ਦਿੱਤੀ ਗਈ ਹੈਗੀ। ਇਸ ਕਰਕੇ ਆਉਣ ਵਾਲੇ ਨੇ ਥਾਣੇ ਨਾਲ।
ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਪਿੰਡ ਬਿਸ਼ਨਪੁਰਾ ਖੋਖਰ ਹੈ ਜੀ। ਆਪਣੇ ਆਪਣੇ ਚੋਰੀ ਦਾ ਮਾਮਲਾ ਜੀ ਕਿ ਆਪਣੇ ਖੇਤਾਂ ਦੇ ਵਿੱਚੋਂ ਲਗਭਗ ਪੰਦਰਾਂ ਵੀਹ ਖੇਤ ਮੋਟਰਾਂ ਦੀਆਂ ਕੇਬਲਾਂ ਵੱਢੀਆਂ ਗਈਆਂ ਨੇ।
ਕੀ ਮਾਮਲਾ ਜਿਹੜਾ?
ਉਹ ਕੇ ਚੋਰਾਂ ਨੇ ਕੁਝ ਨਹੀਂ ਛੱਡਿਆ, ਦੋ ਫੁੱਟ ਦਾ ਟੁਕੜਾ ਨਾ ਤਿੰਨ ਫੁੱਟ ਦਾ। ਆਪਾਂ ਕੇਬਲ ਕੱਢੀ ਸੀ, ਮੋਟਰ ਮੱਚੀ ਸੀ ਕੱਲ੍ਹ, ਆਪਣੇ ਹੁਣੇ ਘੱਟੋ ਘੱਟ ਚਾਰ ਸੌ ਫੁੱਟ ਕੇਬਲ ਆ, ਉਹ ਸਾਰੀ ਦੀ ਸਾਰੀ ਚੋਰੀ ਹੋ ਗਈ ਅਤੇ ਆਹ ਪਈਆਂ ਛਿੱਲ ਕੇ ਉਹ ਕੱਲੀਆਂ ਤਾਰਾਂ ਤਾਰਾਂ ਕੱਢ ਕੇ ਲੈ ਗਏ ਨੇ ਉਹਨਾਂ ਚੋਂ। ਹੁਣ ਇੱਕ ਬੰਦੇ ਦਾ ਕੰਮ ਤਾਂ ਹੈ ਨਹੀਂ ਇਹ, ਬ- ਕੰਮ ਵੀ ਕਈ ਬੰਦਿਆਂ ਦਾ ਇਹ। ਹੁਣ ਬਾਈ ਚਾਂਸ ਕੱਲ੍ਹ ਨੂੰ ਕੋਈ ਬੰਦਾ ਖੇਤ ਨਹੀਂ ਆ ਸਕਦਾ ਹੈਗਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਖਤ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।
ਕੋਈ ਜਾਣਕਾਰੀ ਮਿਲੀ ਵੀ ਕਿੰਨਾਂ ਦੇ ਵੱਲੋਂ ਇਹ ਕੀਤਾ ਗਿਆ?
ਦੇਖੋ, ਇਹਦਾ ਕੀ ਪਤਾ ਲੱਗਦਾ, ਨਸ਼ੇ ਪੱਤੇ ਵਾਲੀ ਹੋਣਗੇ, ਕੋਈ ਪਿੰਡ ਦਾ ਵਿੱਚ ਹੱਥ ਵੀ ਹੋ ਸਕਦਾ, ਕਿਉਂ ਜਿਹਨੂੰ ਪਤਾ ਸੀ ਵੀ ਘੜੂਕਾ ਖੇਤ ਗਿਆ ਹੈ, ਕਿਉਂ ਪਹਿਲਾਂ ਕਦੇ ਇਹ ਕੁਝ ਹੋਇਆ ਨਹੀਂ। ਜੇ ਹੁੰਦਾ ਬੰਦਾ ਫਿਰ ਤਾਂ ਗੌਰ ਵੀ ਕਰਦਾ ਹੈ, ਪਰ ਇਹਦਾ ਕਿਸੇ ਨੇ ਨਿਗਰਾਨੀ ਤੇ ਪੱਕੇ ਤੌਰ ਤੇ ਕੰਮ ਕੀਤਾ ਗਿਆ ਇਹ ਤਾਂ।
ਹਾਂਜੀ।
ਜਗਸੀਰ ਸਿੰਘ, ਸਰਪੰਚ ਬਿਸ਼ਨਪੁਰਾ ਖੋਖਰ। ਤੇ ਆਪਾਂ ਨੂੰ ਸਵੇਰੇ ਫੋਨ ਆਇਆ ਅੱਠ ਕੁ ਵਜੇ ਤੇ ਆਪਣੇ ਖੇਤਾਂ ਦੇ ਵਿੱਚ ਦਸ ਪੰਦਰਾਂ ਮੋਟਰਾਂ ਤੋਂ ਤਾਰਾਂ ਵੱਢੀਆਂ ਗਈਆਂ ਸੀਗੀਆਂ ਤੇ ਅਸੀਂ ਨੇ ਆ ਕੇ ਮੌਕਾ ਦੇਖਿਆ ਤੇ ਅਸੀਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਉਹ ਆ ਕੇ ਕੋਈ ਕਾਰਵਾਈ ਕਰੇ ਤੇ ਇਹਨਾਂ ਦੇ ਨਾਲ ਕਿਉਂ ਅੱਗੇ ਤੋਂ ਵੀ ਕੋਈ ਨੁਕਸਾਨ ਨਾ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ।